ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੱਲੋਂ ਅੰਮ੍ਰਿਤਸਰ ਵਿੱਚ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਇਹ ਦੱਸ ਗਿਆ ਕਿ ਆਮ ਆਦਮੀ ਪਾਰਟੀ ਨੇ ਪਿਛਲੇ 2 ਸਾਲਾਂ ਦੇ ਕਾਰਜਕਾਲ ਦੌਰਾਨ ਅਜਿਹੇ ਕੰਮ ਕੀਤੇ ਹਨ ਜੋ ਰਵਾਇਤੀ ਸਰਕਾਰਾਂ ਨਹੀਂ ਕਰ ਪਾਈਆਂ। ਇਸ ਮੌਕੇ ਹਲਕਾ ਦੱਖਣੀ ਦੇ ਹਰਮਨ ਪਿਆਰੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਅਤੇ ਉਹਨਾਂ ਦੀ ਟੀਮ ਅਤੇ ਲੋਕਾਂ ਦੇ ਨਾਲ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਸਵਾਗਤ ਕਰਨ ਦੇ ਲਈ ਇਸ ਰੋਡ ਸ਼ੋਅ ਦੇ ਵਿੱਚ ਪਹੁੰਚੇ। ਲੋਕਾਂ ਦੇ ਠਾਠਾਂ ਮਾਰਦੇ ਇਕੱਠ ਅਤੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰਾਂ, ਵਲੰਟੀਅਰਾਂ ਅਤੇ ਲੋਕਾਂ ਦੇ ਦੁਆਰਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਅੰਮ੍ਰਿਤਸਰ ਵਿੱਚ ਪਹੁੰਚਣ ਤੇ ਲੋਕਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਤੁਹਾਡੀ ਵੋਟ ਇਸ ਵਾਰ ਦੇਸ਼ ਅਤੇ ਸੰਵਿਧਾਨ ਨੂੰ ਬਚਾਉਣ ਦੇ ਲਈ ਬਹੁਤ ਜ਼ਰੂਰੀ ਹੈ। ਭਾਜਪਾ ਦੇ ਉੱਤੇ ਤੰਜ ਕੱਸਦਿਆਂ ਹੋਇਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਦਿੱਲੀ ਵਿੱਚ ਇੱਕੋ ਹੀ ਨਾਅਰਾ ਚੱਲ ਰਿਹਾ ਹੈ, 25 ਮਈ ਭਾਜਪਾ ਗਈ, ਅਤੇ ਪੰਜਾਬ ਦੇ ਵਿੱਚ ਸਾਡਾ ਨਾਅਰਾ ਇਸ ਵਾਰ 13-0, ਪੰਜਾਬ ਬਣੇਗਾ ਹੀਰੋ। ਆਮ ਆਦਮੀ ਪਾਰਟੀ ਵੱਲੋਂ ਕੱਢੇ ਗਏ ਇਸ ਰੋਡ ਸ਼ੋਅ ਦੇ ਵਿੱਚ ਠਾਠਾਂ ਮਾਰਦਾ ਇਕੱਠ ਇਹ ਦੱਸ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੇਗੀ।
ਗੁਰੂ ਕੀ ਨਗਰੀ ਝੂਠਾ ਪਰਚਾ ਪਾ ਕੇ ਇਹਨਾਂ ਨੂੰ ਅੰਦਰ ਕੀਤਾ। ਉਹ ਤੋਂ ਬਾਅਦ ਜੇਲ੍ਹ ਚੋਂ ਨਿਕਲਣ ਸਾਰ ਤੇ ਪਹਿਲੀ ਵਾਰ ਪੰਜਾਬ ਆਏ ਤੇ ਅੰਮ੍ਰਿਤਸਰ ਆ ਕੇ ਮੱਥਾ ਟੇਕਿਆ, ਦਰਬਾਰ ਸਾਹਿਬ ਮੱਥਾ ਟੇਕਿਆ, ਦੁਰਗਿਆਣਾ ਰਾਮ ਤੀਰਥ ਜਾਵਾਂਗੇ, ਆਸ਼ੀਰਵਾਦ ਲਵਾਂਗੇ। ਅਰਦਾਸ ਇਹੀ ਕੀਤੀ ਹੈ ਕਿ ਦੇਸ਼ ਨੂੰ ਪਟੜੀ ਤੇ ਚੜ੍ਹਾ ਮੇਰੇ ਮਾਲਕਾ। ਕਿ ਹੁਣ ਤਾਂ ਬਟਨ ਹੀ ਦੱਬਣਾ ਬਸ। ਤੁਹਾਡਾ ਪਿਆਰ ਹੈ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Love you too, love you 3 4 5। ਵੀਰੋ, ਇਹ ਤੁਹਾਡਾ ਪਿਆਰ ਹੀ ਹੈ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ। ਸਾਡੇ ਉਮੀਦਵਾਰ ਕੁਲਦੀਪ ਧਾਲੀਵਾਲ ਜੀ ਮੇਰੇ ਕੈਬਨਿਟ ਦੇ ਵਿੱਚ ਨੇ। ਇਹ ਜਦੋਂ ਮੰਤਰੀ ਸੀ, 10,000 ਏਕੜ ਜ਼ਮੀਨ ਜਿਹੜੀ ਕਿ ਰਸੂਖਦਾਰਾਂ ਨੇ ਦੱਬੀ ਹੋਈ ਸੀ, ਇਹਨਾਂ ਨੇ ਛਡਾਈ ਹੈ ਕਬਜ਼ੇ ਚੋਂ। 10,000 ਏਕੜ ਜ਼ਮੀਨ ਛਡਾਈ।
ਤੇ ਜਦੋਂ ਇਹ ਐਮਪੀ ਬਣ ਗਏ ਤਾਂ ਪਾਰਲੀਮੈਂਟ 'ਚ ਇਹਨਾਂ ਨੂੰ ਤਾਂ ਮਾਈਕ ਦੀ ਵੀ ਲੋੜ ਨਹੀਂ, ਇੰਨੀ ਉੱਚੀ ਆਵਾਜ਼ ਹੈ, ਇੰਨਾ ਉੱਚਾ ਕੱਦ ਹੈ, ਇਹ ਤਾਂ ਬਿਨਾਂ ਮਾਈਕ ਤੋਂ ਬੋਲਿਆ ਕਰਨਗੇ। ਮਜਾਲ ਹੈ ਕੋਈ 1 ਰੁਪਈਆ ਵੀ ਕੋਈ ਸਰਕਾਰ ਪੰਜਾਬ ਦਾ ਮਾਰ ਕੇ ਦਿਖਾ ਦੇ, 1 ਰੁਪਈਆ ਵੀ, 1 ਰੁਪਈਆ ਵੀ। ਸੋ ਵੀਰੋ, ਤੁਸੀਂ ਏਕਾ ਰੱਖਿਓ। ਉਦੋਂ ਪਹਿਲਾਂ 25 ਤਰੀਕ ਨੂੰ ਦਿੱਲੀ 'ਚ ਵੋਟਾਂ ਨੇ, ਥੋੜੀਆਂ ਰਿਸ਼ਤੇਦਾਰੀਆਂ ਹੋਣਗੀਆਂ, ਦੋਸਤ ਮਿੱਤਰ ਹੋਣਗੇ, ਉਹਨਾਂ ਨੂੰ ਵੀ ਕਹਿ ਦਿਓ। ਦਿੱਲੀ 'ਚ ਤਾਂ ਨਾਰਾ ਚੱਲੀ ਜਾਂਦਾ ਇੱਕ, 25 ਮਈ ਭਾਜਪਾ ਗਈ। ਸੋ ਦਿੱਲੀ ਦੇ ਵਿੱਚ ਤਾਂ ਨਾਰਾ ਚੱਲ ਪਿਆ ਇਹ, ਤੇ ਆਪਣੇ ਹੈਗਾ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ 13-0। ਇਸ ਵਾਰ ਪੰਜਾਬ ਬਣੇਗਾ ਹੀਰੋ, ਪੰਜਾਬ ਬਣੇਗਾ ਹੀਰੋ। ਸੋ ਵੀਰੋ, ਤੁਸੀਂ ਆਹ ਜਿਹੜਾ ਪਿਆਰ ਜਨੂਨ ਦਿਖਾ ਰਹੇ ਹੋ, ਘਰਾਂ ਦੇ ਵਿੱਚੋਂ ਬੱਚੇ, ਮਾਵਾਂ, ਭੈਣਾਂ, ਬਜ਼ੁਰਗ ਬਾਹਰ ਨਿਕਲ ਕੇ ਮਾਨ ਸਨਮਾਨ ਦੇ ਰਹੇ ਹੋ। ਅੱਜ ਕੱਲ੍ਹ ਲੀਡਰਾਂ ਨੂੰ ਕਿੱਥੇ ਦੇਖਣ ਆਉਂਦਾ ਕੋਈ? ਆਹ ਹਾਰ ਤੁਸੀਂ ਕਈ ਕੁਇੰਟਲ ਹਾਰ ਸੁੱਟ ਦਿੰਦੇ ਹੋ ਗੱਡੀ ਤੇ, ਇਹ ਤਾਂ ਸਾਡਾ ਕੋਈ ਪਿਛਲੇ ਜਨਮ ਦਾ ਪੁੰਨ ਹੀ ਹੈ ਜਿਹੜਾ ਸਾਨੂੰ ਪਿਆਰ ਮਿਲਦਾ ਹੈ। ਨਹੀਂ ਤਾਂ ਦੂਜੇ ਪਾਸੇ ਅਕਾਲੀ ਦਲ ਵਾਲੇ, ਕਾਂਗਰਸ ਵਾਲੇ ਤੇ ਬੀਜੇਪੀ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾਉਣ ਤੋਂ ਬਾਅਦ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਸੋ ਇਹਨਾਂ ਤੋਂ ਨਾ ਕੋਈ ਉਮੀਦ ਰੱਖਿਓ। ਆਪਾਂ ਨੇ ਇਕੱਠੇ ਹੋ ਕੇ ਕੱਲ ਨੂੰ ਪਤਾ ਲੱਗ ਜੂਗਾ ਸ਼ਾਮ ਤੱਕ ਕਿ ਆਪਣਾ ਬਟਨ ਕਿੰਨਵੇਂ ਨੰਬਰ ਤੇ ਹੈ। ਬਟਨ ਜਿੰਨਵੇਂ ਮਰਜ਼ੀ ਨੰਬਰ ਤੇ ਹੋਵੇ, ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਸੋ ਦੋਨੋਂ ਹੱਥ ਉੱਪਰ ਚੱਕ ਕੇ ਅਰਵਿੰਦ ਕੇਜਰੀਵਾਲ ਦਾ ਹੌਸਲਾ ਵਧਾ ਦਿਓ। ਇਨਕਲਾਬ! ਇਨਕਲਾਬ! ਅਰਵਿੰਦ ਕੇਜਰੀਵਾਲ ਜੀ ਤੁਹਾਡੇ ਸਾਹਮਣੇ ਵਿਚਾਰ।
ਬੋਲੇ ਸੋ ਨਿਹਾਲ! भारत माता की! इनकलाब! दोस्तों, मैं जेल से निकल के सीधा आप लोगों के पास आ रहा हूं। इन लोगों ने झूठे केस में मेरे को जेल में डाल दिया था। मान साहब मेरे से मिलने आया करते थे जेल में। मैं मान साहब से यही पूछता था, पंजाब में सब कुछ ठीक चल रहा है, लोग खुश हैं?
ਭੱਟੀ ਸਾਹਿਬ, ਕੀ ਕਹਿਣਾ ਚਾਹੋਗੇ? ਅੰਮ੍ਰਿਤਸਰ ਦੀ ਜਨਤਾ ਵੱਲੋਂ ਠਾਠਾਂ ਮਾਰਦੇ ਇਕੱਠ ਦੇ ਨਾਲ ਆਮ ਆਦਮੀ ਪਾਰਟੀ ਦਾ ਇਹ ਰੋਡ ਸ਼ੋਅ ਸਫਲ ਰਿਹਾ।
ਸਭ ਤੋਂ ਪਹਿਲਾਂ ਤਾਂ ਅਸੀਂ ਕੇਜਰੀਵਾਲ ਸਾਹਿਬ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਅੰਮ੍ਰਿਤਸਰ ਦੀ ਧਰਤੀ ਤੇ ਆਉਣ ਤੇ, ਕਿਉਂਕਿ ਰਿਹਾ ਹੋਣ ਤੋਂ ਬਾਅਦ ਉਹ ਪੰਜਾਬ ਆਏ ਤੇ ਸਭ ਤੋਂ ਪਹਿਲਾਂ ਅੰਮ੍ਰਿਤਸਰ ਆ ਕੇ ਉਹਨਾਂ ਨੇ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਿਆ, ਦੁਰਗਿਆਣਾ ਤੀਰਥ ਗਏ ਤੇ ਉਸ ਤੋਂ ਬਾਅਦ ਲਾਹੌਰੀ ਗੇਟ ਇੱਕ ਬਹੁਤ ਵੱਡਾ ਰੋਡ ਸ਼ੋਅ ਕੱਢਿਆ ਗਿਆ, ਜਿਹਦੇ ਵਿੱਚ ਤੁਸੀਂ ਦੇਖਿਆ ਕਿ ਹਜ਼ਾਰਾਂ ਦੀ ਗਿਣਤੀ 'ਚ ਸਾਡੇ ਅੰਮ੍ਰਿਤਸਰ ਸ਼ਹਿਰ ਵਾਸੀ ਆਏ।
ਸਾਡੇ ਕੁਲਦੀਪ ਸਿੰਘ ਧਾਲੀਵਾਲ ਦੀ ਜਿਹੜੀ ਚੋਣ ਮੁਹਿੰਮ ਹੈ, ਬੜੇ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ ਤੇ ਅੱਜ ਉਸ ਮੁਹਿੰਮ ਨੂੰ ਹੋਰ ਬਹੁਤ ਵੱਡਾ ਹੁਲਾਰਾ ਮਿਲਿਆ ਤੇ ਅਸੀਂ ਬਹੁਤ ਵੱਡੇ ਵੋਟਾਂ ਨਾਲ ਜਿੱਤਾਂਗੇ।
ਕਿਸ ਤਰ੍ਹਾਂ ਲੱਗ ਰਿਹਾ ਹੈ ਕਿ ਪੰਜਾਬ ਦੇ ਵਿੱਚ ਕਿੰਨਵੇਂ ਨੰਬਰ ਤੇ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਆ ਹੁਣ ਤੱਕ ਸਟੈਂਡ ਕਰ ਰਹੀ ਹੈ?
ਅਜੇ ਭਗਵੰਤ ਮਾਨ ਸਾਹਿਬ ਨੇ ਸਾਨੂੰ ਨਾਅਰਾ ਦਿੱਤਾ ਸੀ, ਪੰਜਾਬ ਬਣੇਗਾ ਹੀਰੋ, ਇਸ ਵਾਰ 13-0। ਸੋ 13-0, ਸਾਰੀਆਂ ਸੀਟਾਂ ਜਿੱਤਾਂਗੇ।
ਹਾਂਜੀ, ਭੁਪਿੰਦਰ ਸਿੰਘ ਰਾਜੂ ਜੀ, ਕੀ ਕਹਿਣਾ ਚਾਹੋਗੇ? ਭਰਵਾਂ ਇਕੱਠ ਜਿਹੜਾ ਆ ਆਮ ਆਦਮੀ ਪਾਰਟੀ ਦੇ ਵੱਲੋਂ, ਕੇਜਰੀਵਾਲ ਸਾਹਿਬ ਅੰਮ੍ਰਿਤਸਰ ਚ ਪਹੁੰਚੇ ਨੇ, ਭਗਵੰਤ ਮਾਨ ਸਾਹਿਬ ਅੰਮ੍ਰਿਤਸਰ ਚ ਪਹੁੰਚੇ ਨੇ, ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਤੇ ਭਰਵਾਂ ਇਕੱਠ ਦੇਖਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਤੇ ਜਿੰਨੇ ਵੀ ਸਾਰੇ ਸਰੋਤੇ ਸੁਣਦੇ ਨੇ, ਉਹਨਾਂ ਦਾ ਸਾਰਿਆਂ ਦਾ ਹੀ ਧੰਨਵਾਦ ਤੇ ਆਪ ਜੀ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ ਵੀ। ਆਪ ਜੀ ਨੇ ਜੋ ਅੱਜ ਦੀ ਇਸ ਰੈਲੀ ਬਾਰੇ ਜੋ ਇਹ ਸਵਾਲ ਕੀਤਾ ਵਾ, ਮੈਂ ਉਸ ਵਿੱਚ ਇਹ ਗੱਲ ਕਰਨੀ ਚਾਹੁੰਦਾ ਕਿ ਜੋ ਕੇਜਰੀਵਾਲ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜੋ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਸ ਰੈਲੀ ਵਿੱਚ ਸ਼ਾਮਲ ਹੋਏ, ਅੱਜ ਦਾ ਇੰਨਾ ਭਰਵਾਂ ਇਕੱਠ ਵੇਖਦੇ ਹੋਏ ਅੱਜ ਸਭ ਤੋਂ ਪਹਿਲਾਂ ਤਾਂ ਇੱਕ ਬੜੀ ਮਨ ਦੇ ਵਿੱਚ ਖੁਸ਼ੀ ਹੁੰਦੀ ਆ ਕਿ ਅੱਜ ਤੋਂ 8-7 ਸਾਲ ਪਹਿਲਾਂ ਜਿਹੜੀ ਇਹ ਪਾਰਟੀ ਸ਼ੁਰੂ ਹੋਈ ਸੀਗੀ, ਜਦੋਂ ਇਹਨਾਂ ਨੇ ਮੀਟਿੰਗਾਂ ਕਰਨੀਆਂ ਜਾਂ ਜਿੱਥੇ ਵੀ ਜਿੱਥੇ ਜਾਣਾ ਆਉਣਾ, ਅੱਜ ਤੋਂ 8-7 ਸਾਲ, 10 ਸਾਲ ਪਹਿਲਾਂ ਦੀਆਂ ਗੱਲਾਂ ਨੇ, ਜਦੋਂ ਵੀ ਆਉਣਾ ਜਾਣਾ ਤੇ ਚੰਦ ਕੁ ਬੰਦੇ ਇਕੱਠੇ ਕਰਨੇ ਜਿਹੜੇ ਔਖੇ ਹੁੰਦੇ ਸੀਗੇ। ਪਰ ਅੱਜ ਜਿਸ ਤਰ੍ਹਾਂ ਵੀ ਜੋ ਇਹ ਠਾਠਾਂ ਮਾਰਦਾ ਇਕੱਠ ਅੱਜ ਦੀ ਇਸ ਰੈਲੀ ਦੇ ਵਿੱਚ ਵੀ, ਤੁਸੀਂ ਲਾਲਜੀਤ ਸਿੰਘ ਭੁੱਲਰ ਹੋਰਾਂ ਦੀ ਰੈਲੀ ਦੇ ਵਿੱਚ ਵੀ ਵੇਖ ਰਹੇ ਹੋ, ਉੱਥੇ ਵੀ ਕਿੰਨਾ ਇਕੱਠ ਸੀਗਾ। ਇਹ ਅੱਜ ਇਸ ਇਕੱਠ ਨੂੰ ਵੇਖਦਿਆਂ ਹੋਇਆਂ ਇੱਕ ਮਨ ਦੇ ਵਿੱਚ ਖੁਸ਼ੀ ਹੁੰਦੀ ਆ ਵੀ ਜਿਹੜੇ ਚੰਗੇ ਕੰਮ ਇਹ ਆਮ ਆਦਮੀ ਪਾਰਟੀ ਕਰ ਰਹੀ ਆ, ਇਹਨਾਂ ਦੇ ਚੰਗੇ ਕੰਮਾਂ ਦੇ ਕਰਕੇ ਅੱਜ ਹੌਲੀ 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 ਜਿਹੜੀ ਇਹ ਪਬਲਿਕ ਨਾਲ ਜੁੜਦੀ ਜਾਣ ਡਈ ਆ, ਅੱਜ ਉਸ ਚੰਗੇ ਕੰਮਾਂ ਕਰਕੇ ਅੱਜ ਇਹ ਐਡਾ ਠਾਠਾਂ ਮਾਰਦਾ ਜਿਹੜਾ ਇਕੱਠ ਆ, ਸਾਡੇ ਬਹੁਤ ਹੀ ਸਤਿਕਾਰਯੋਗ ਕੁਲਦੀਪ ਸਿੰਘ ਜੀ ਧਾਲੀਵਾਲ ਬੜੇ ਸੁਲਝੇ ਸਿਆਣੇ ਲੀਡਰ ਨੇ, ਜਿਨ੍ਹਾਂ ਨੇ 2 ਸਾਲਾਂ ਦੇ ਵਿੱਚ ਬੜੇ ਚੰਗੇ ਕੰਮ ਕੀਤੇ ਨੇ ਅਤੇ ਬੜੇ ਧਾਕੜ, ਬੜੇ ਵਧੀਆ ਸੁਭਾਅ ਦੇ ਲੀਡਰ ਨੇ, ਜਿਨ੍ਹਾਂ ਦੇ ਹੱਕ ਵਿੱਚ ਅੱਜ ਕੇਜਰੀਵਾਲ ਜੀ, ਸਾਡੇ ਭਗਵੰਤ ਮਾਨ ਜੀ, ਜੋ ਉਹਨਾਂ ਦੇ ਚੋਣ ਪ੍ਰਚਾਰ ਵਿੱਚ ਉਹਨਾਂ ਦਾ ਸਹਿਯੋਗ ਦੇਣ, ਉਹਨਾਂ ਨੂੰ ਆਪਣਾ ਸਪੋਰਟ ਦੇਣ ਵਾਸਤੇ ਇੱਥੇ ਪਹੁੰਚੇ ਨੇ। ਤੇ ਮੈਂ ਇਹਦੇ ਵਿੱਚ ਇਹੋ ਬੇਨਤੀ ਕਰਨੀ ਚਾਹੁੰਦਾ ਕਿ ਜੋ ਅੱਜ ਦਾ ਇਕੱਠ ਸੀਗਾ, ਇਹ ਠਾਠਾਂ ਮਾਰਦਾ ਇਕੱਠ ਬੜੇ ਵੱਡੇ ਮਾਰਜਨ ਦੇ ਨਾਲ, ਬੜੀ ਵੱਡੀ ਲੀਡ ਦੇ ਨਾਲ ਸਰਦਾਰ ਕੁਲਦੀਪ ਸਿੰਘ ਜੀ ਨੂੰ, ਧਾਲੀਵਾਲ ਜੀ ਨੂੰ ਬੜੇ ਵੱਡੇ ਮਾਰਜਨ ਦੇ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੇਗਾ ਤੇ ਇਹ ਸੀਟ ਜਿੱਤ ਕੇ ਸਾਡੇ ਬਹੁਤ ਸਤਿਕਾਰਯੋਗ ਭਗਵੰਤ ਮਾਨ ਜੀ ਉਹਨਾਂ ਦੀ ਝੋਲੀ ਵਿੱਚ ਪਾਏਗਾ ਜੀ।
ਤੇ ਭੁਪਿੰਦਰ ਸਿੰਘ ਰਾਜੂ ਜੀ, ਪੁੱਛਣਾ ਚਾਹਾਂਗੇ ਕਿ ਲੋਕ ਸਭਾ ਚੋਣਾਂ ਜਿਹੜੀਆਂ ਹੈਗੀਆਂ ਨੇ, ਉਹਦੇ ਵਿੱਚ ਓਪੋਜੀਸ਼ਨਸ ਪਾਰਟੀਆਂ ਦੇ ਵਿੱਚ ਵੀ ਅਕਾਲੀ ਦਲ, ਬੀਜੇਪੀ, ਕਾਂਗਰਸ, ਕਿਸ ਤਰ੍ਹਾਂ ਦੇਖਦੇ ਹੋ, ਕਿਹੋ ਜਿਹਾ ਕੰਪੀਟੀਸ਼ਨ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਇਹ ਬੀਜੇਪੀ, ਅਕਾਲੀ ਦਲ ਤੇ ਕਾਂਗਰਸ, ਤੁਸੀਂ ਤਿੰਨਾਂ ਦੇ ਨਾਂ ਲਏ ਨੇ। ਬੀਜੇਪੀ ਦਾ ਤੇ ਤੁਸੀਂ ਇਹ ਭੁੱਲ ਹੀ ਜਾਓ, ਜੋ ਇਹਨਾਂ ਨੇ ਕਿਸਾਨਾਂ ਦੇ ਨਾਲ ਉਹ ਇੱਕ, ਮੈਂ ਹੁਣ ਤੁਹਾਨੂੰ ਕਿਹੜੇ ਲਫ਼ਜ਼ਾਂ ਵਿੱਚ ਕਵਾਂ ਕਿ ਜੋ ਇਹ ਦਿੱਲੀ ਜਾ ਰਹੇ ਸੀ ਕਿਸਾਨ, ਦਿੱਲੀ ਕਿਸਾਨਾਂ ਨੂੰ ਜਾਣ ਲੱਗਿਆਂ 800 ਕਿਸਾਨ ਜੋ ਸ਼ਹੀਦ ਹੋ ਗਿਆ ਵਾ, ਉਸ ਤੋਂ ਬਾਅਦ ਹੁਣ ਵੀ ਜਿਹੜੇ ਇਹਨਾਂ ਨੇ ਕਿੱਲ ਲਾ ਕੇ, ਤਾਰਾਂ ਲਾ ਕੇ ਸਭ ਕੁਝ ਰੋਕਿਆ, ਕੀਤਾ, ਕਰਾਇਆ, ਕੀ ਇਹ ਮਤਰੇਏ ਨੇ ਕੋਈ? ਇਹ ਪੰਜਾਬ ਜਿਹੜਾ ਵਾ, ਇਹ ਆਪਣਾ ਇੰਡੀਆ ਦਾ, ਇਹ ਭਾਰਤ ਦਾ ਹਿੱਸਾ ਨਹੀਂ? ਜੋ ਮੋਦੀ ਸਰਕਾਰ ਨੇ ਕੀਤਾ, ਤਰਨਜੀਤ ਜੀ ਜੋ ਐਮਪੀ ਇਸ ਵੇਲੇ ਖਲੋਤੇ ਨੇ, ਮੈਨੂੰ ਨਹੀਂ ਸਮਝ ਲੱਗਦਾ ਵੀ ਉਹ ਕਿੱਥੋਂ ਆਏ ਨੇ, ਕੀ ਸੋਚ ਕੇ ਇਸ ਸੀਟ ਦੇ ਉੱਤੇ ਖਲੋਤੇ ਨੇ। ਤੇ ਬਾਕੀ ਰਹੀ ਅਕਾਲੀ ਦਲ ਦੀ ਗੱਲ, ਤੁਸੀਂ ਅਕਾਲੀ ਦਲ ਦੀ ਗੱਲ ਦਾ ਦੇ ਵਿੱਚ ਮੈਂ ਹੁਣ ਤੁਹਾਨੂੰ ਕੀ ਦੱਸਾਂ, ਤੁਸੀਂ ਆਪ ਹੀ ਜ਼ਿਆਦਾਤਰ ਦੇਖ ਰਹੇ ਜੇ। ਕਹਿੰਦੇ ਡਾਇਨਾਸੌਰ ਵਾਪਸ ਆ ਸਕਦਾ, ਪਰ ਅਕਾਲੀ ਦਲ ਨਹੀਂ ਵਾਪਸ ਆ ਸਕਦਾ। ਰਹਿ ਗਈ ਗੱਲ ਅਗਲੇ ਬੰਨੇ ਔਜਲਾ ਸਾਹਿਬ ਦੀ। ਮੈਂ ਔਜਲਾ ਸਾਹਿਬ ਦੀ ਵੀ ਇਹ ਗੱਲ ਕਰਦਾ, ਮੈਂ ਅੱਜ ਪੰਜਾਬ ਦੀ ਜਨਤਾ ਨੂੰ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜਨਤਾ ਨੂੰ ਇਹ ਪੁੱਛਣਾ ਚਾਹੁੰਦਾ ਕਿ ਜੋ ਇਹ ਗੁਰਜੀਤ ਸਿੰਘ ਔਜਲਾ ਨਾਮ ਦਾ ਪ੍ਰਾਣੀ ਜਾਂ ਜੋ ਇਹ ਸਾਡੇ ਐਮਪੀ ਸਾਹਿਬ ਰਹੇ ਨੇ ਪੁਰਾਣੇ, ਸਾਬਕਾ ਕਰ ਲਓ ਜਾਂ ਹੁਣ ਦੇ ਕਰ ਲਓ, ਜੋ ਵੀ ਤੁਸੀਂ ਕਰ ਲਓ, ਕਦੀ ਤੁਸੀਂ ਇਹਨਾਂ ਨੂੰ ਆਪਣੇ ਇਲਾਕੇ ਦੇ ਵਿੱਚ ਕਿਸੇ ਦੇ ਸੁੱਖ ਦੁੱਖ ਦੇ ਵਿੱਚ ਅੱਜ ਤੱਕ ਕਿਤੇ ਦੇਖਿਆ ਹੋਵੇ ਤੇ ਫਿਰ ਤੁਸੀਂ ਕੋਈ ਗੱਲ ਕਰੋ। ਕਿਉਂਕਿ ਇਹ ਉਹ ਨੇ ਜਿਵੇਂ ਬਰਸਾਤ ਦੇ ਵਿੱਚ ਡੱਡੂ ਬਾਹਰ ਨਿਕਲਦੇ ਨੇ, ਉਸੇ ਤਰ੍ਹਾਂ ਬਰਸਾਤੀ ਡੱਡੂ ਬਾਹਰ ਨਿਕਲਦੇ ਨੇ। ਇਹ ਇਲੈਕਸ਼ਨਾਂ ਆ ਗਈਆਂ ਤੇ ਇਸ ਵੇਲੇ ਔਜਲਾ ਸਾਹਿਬ ਵੀ ਬਾਹਰ ਨਿਕਲ ਆਏ ਨੇ, ਨਾ ਤੇ ਕਿਸੇ ਸੁੱਖ ਦੁੱਖ ਦੇ ਵਿੱਚ। ਮੈਂ ਪੰਜਾਬ ਦੀ ਜਨਤਾ ਨੂੰ ਇਹ ਵੀ ਗੱਲ ਪੁੱਛਣੀ ਚਾਹੁੰਦਾ, ਕੋਈ ਦੱਸ ਦਿਓ ਪੰਜਾਬ ਦੀ ਜਨਤਾ ਦੇ ਵਿੱਚੋਂ ਅੱਜ ਤੱਕ ਔਜਲਾ ਸਾਹਿਬ ਨੇ ਕੀਤਾ ਕੀ ਹੈ? ਇਸ ਕਰਕੇ ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਕੋਈ ਆ ਤੁਸੀਂ ਧਾਲੀਵਾਲ ਸਾਹਿਬ ਦਾ ਪੁੱਛ ਰਹੇ ਸੀਗੇ, ਮੈਂ ਨਾ ਧਾਲੀਵਾਲ ਸਾਹਿਬ ਨੇ ਜਾਂ ਸਾਡੀ ਆਮ ਆਦਮੀ ਪਾਰਟੀ ਨੇ ਜੋ 2 ਸਾਲ ਦਾ ਜੋ ਉਹਨਾਂ ਦਾ ਕਾਰਜਕਾਲ ਨਿਕਲਿਆ ਵਾ, ਉਸ ਕਾਰਜਕਾਲ ਦਾ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ। ਮੈਂ ਅੱਜ ਪੰਜਾਬ ਦੀ ਜਨਤਾ ਨੂੰ ਪੁੱਛਦਾ, ਅੱਜ ਪੰਜਾਬ ਦੀ ਜਨਤਾ ਨੂੰ ਕਹਿਣਾ ਵੀ ਜੇ ਔਜਲਾ ਸਾਹਿਬ ਜਾਂ ਹੋਰ ਵੀ ਕੋਈ ਵੀ ਤੁਹਾਡੇ ਕੋਲ ਆਉਂਦਾ, ਤੁਹਾਡੇ ਨਾਲ ਆ ਕੇ ਕੋਈ ਵੀ ਕੋਈ ਗੱਲਬਾਤ ਕਰਦਾ ਇਲੈਕਸ਼ਨ ਸੰਬੰਧੀ ਵੀ ਵੋਟਾਂ ਮੈਨੂੰ ਪਾਓ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਧਾਲੀਵਾਲ ਸਾਹਿਬ ਨੂੰ ਹੀ ਪਾਓ, ਪਰ ਜਿਹੜਾ ਵੀ ਕੋਈ ਤੁਹਾਡੇ ਕੋਲ ਲੀਡਰ ਆਉਂਦਾ, ਉਸ ਲੀਡਰ ਨੂੰ ਇੱਕ ਵਾਰੀ ਇਹ ਪੁੱਛੋ ਤੇ ਸਹੀ ਵੀ ਪਿਛਲਾ ਇੰਨਾ ਟਾਈਮ ਤੁਹਾਡੀਆਂ ਸਰਕਾਰਾਂ ਰਹੀਆਂ, ਕੀਤਾ ਕੀ ਜੇ? ਤੁਹਾਡੇ ਰਿਪੋਰਟ ਕਾਰਡ ਕਿੱਥੇ ਨੇ ਔਜਲਾ ਸਾਹਿਬ? ਤੇ ਉਹਨਾਂ ਨੂੰ ਕਿਸੇ ਵੇਲੇ ਵੀ ਤੁਸੀਂ ਪੁੱਛ ਕੇ ਵੇਖੋ ਵੀ ਔਜਲਾ ਸਾਹਿਬ, ਤੁਸੀਂ ਕੋਈ ਅਨਾਉਂਸਮੈਂਟ ਕਰਨ ਡਏ ਜੇ ਜਾਂ ਤੇ ਤੁਸੀਂ ਕਿਤੇ ਆ ਰਹੇ ਜੇ, ਜੇ ਕਿਤੇ ਜਾ ਰਹੇ ਜੇ, ਤੁਸੀਂ ਉਹ ਪੁਰਾਣੀਆਂ ਲੀਡਰਾਂ ਵਾਲੀਆਂ ਜਿਹੜੀਆਂ ਗੱਲਾਂ, ਉਹਨੇ ਫਲਾਣੇ ਨੇ ਇੰਜ ਕਰਤਾ, ਫਲਾਣੇ ਨੇ ਇੰਜ ਕਰਤਾ। ਅੱਜ ਧਾਲੀਵਾਲ ਸਾਹਿਬ ਜੋ ਜ਼ਮੀਨ ਦੇ ਨਾਲ ਜੁੜੇ ਹੋਏ ਬੰਦੇ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਇਲੈਕਸ਼ਨ ਸ਼ੁਰੂ ਹੁੰਦਿਆਂ ਹੀ, ਜਦੋਂ ਕੰਪੇਨਿੰਗ ਸ਼ੁਰੂ ਹੋਈ ਆ, ਤੇ ਉਹਨਾਂ ਨੇ ਆਪਣਾ ਰਿਪੋਰਟ ਕਾਰਡ ਦਿੱਤਾ 2 ਸਾਲ ਦਾ ਕਿ ਮੈਂ 2 ਸਾਲਾਂ ਦੇ ਵਿੱਚ ਜੇ ਮੇਰੇ ਕੰਮ ਜਾਂ ਮੇਰੀ ਆਮ ਆਦਮੀ ਪਾਰਟੀ ਦੇ ਕੋਈ ਤੁਹਾਨੂੰ ਕੰਮ ਚੰਗੇ ਲੱਗਦੇ ਨੇ, ਫੇਰ ਮੈਨੂੰ ਵੋਟ ਪਾਇਓ। ਅੱਜ ਔਜਲਾ ਸਾਹਿਬ ਨੂੰ ਪੁੱਛੋ, ਤੁਹਾਡਾ ਰਿਪੋਰਟ ਕਾਰਡ ਕਿੱਥੇ ਆ? ਮੈਂ ਅੱਜ ਪੰਜਾਬ ਦੀ ਜਨਤਾ ਨੂੰ ਪੁੱਛਣਾ ਚਾਹੁੰਦਾ ਵੀ ਇਹ ਪੰਜਾਬ ਦੀ ਜਨਤਾ ਜਿਹੜੀ ਆ, ਕੋਈ ਉਹ ਵਾਲੇ ਪਹਿਲੇ ਵਾਲੇ ਜ਼ਮਾਨੇ ਗਏ ਜਦੋਂ ਕਿਤੇ ਖਬਰਾਂ ਆਉਣੀਆਂ, ਖਬਰਾਂ ਦੇ ਵਿੱਚ ਪਤਾ ਲੱਗਣਾ। ਅੱਜ ਕੱਲ੍ਹ ਤਾਂ ਮਿੰਟ ਮਿੰਟ ਦੇ ਉੱਤੇ YouTube, ਸਾਰੇ ਚੈਨਲ ਜਿਹੜੇ ਵੀ ਨੇ, ਮਿੰਟ ਮਿੰਟ ਦੀ ਸਾਰੀ ਖਬਰ ਸਾਰਿਆਂ ਦੀ ਪਹੁੰਚਣ ਡਈ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਕਿ ਇਸ ਵਾਰ ਵੀ ਉਹ ਲੀਡਰ ਚੁਣੋ ਜਿਹੜਾ ਲੀਡਰ ਤੁਹਾਡੇ ਸੁੱਖ ਦੁੱਖ ਦੇ ਵਿੱਚ ਤੁਹਾਡੇ ਨਾਲ ਚੱਲਣ ਵਾਲਾ, ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ, ਬਾਕੀ ਤੁਹਾਡੀ ਹਰ ਇੱਕ ਦੀ ਕੋਈ ਗੱਲ ਸੁਣ ਕੇ ਉਸ ਗੱਲ ਨੂੰ ਕੰਪਲੀਟ ਕਰਨ ਵਾਲਾ, ਉਸ ਗੱਲ ਨੂੰ ਪੂਰਾ ਕਰਨ ਵਾਲਾ। ਐਤਕੀ ਜਿੰਨੇ ਜਿੰਨੇ ਵੀ, ਮੈਂ ਪੂਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜਨਤਾ ਨੂੰ ਬੇਨਤੀ ਕਰਨੀ ਚਾਹੁੰਦਾ, ਉਹ ਵਾਲਾ ਲੀਡਰ ਚੁਣਿਓ। ਮੈਂ ਫੇਰ ਹੈ ਤਾਂ ਮੈਂ ਚਲੋ ਜਿਸ ਤਰ੍ਹਾਂ ਵੀ ਕਰਦਿਆਂ ਕਰਾਉਂਦਿਆਂ ਆਮ ਆਦਮੀ ਪਾਰਟੀ ਵੱਲੋਂ ਸਾਰੀ ਗੱਲ ਕਰ ਰਿਹਾ, ਪਰ ਫੇਰ ਵੀ ਮੈਂ ਆਪ ਸਾਰੀ ਜਨਤਾ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੀ ਤੁਹਾਡੀ ਇੱਕ ਵੋਟ ਹੈ, ਬਹੁਤ ਕੀਮਤੀ ਵੋਟ ਹੈ, ਬੜੀ ਸੋਚ ਸਮਝ ਕੇ ਪਾਇਓ। ਇਹ ਉਹ ਲੀਡਰ ਨੇ ਜਿਹੜੇ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਬੱਸਾਂ ਦੀਆਂ ਬਾਡੀਆਂ ਦੇ ਵਿੱਚੋਂ ਪੈਸੇ ਖਾਣ ਵਾਲੇ ਨੇ, ਹੋਰ ਬੜੇ ਪਾਸਿਓਂ ਬੜੇ ਝੂਠੇ ਵਾਅਦੇ ਕਰਕੇ ਕਿਸੇ ਗੱਲ ਦੇ ਉੱਤੇ ਪਹੁੰਚਣ ਵਾਲੇ ਨਹੀਂ ਗੇ। ਇਸ ਕਰਕੇ ਮੈਂ ਆਪ ਜੀ ਨੂੰ ਬੇਨਤੀ ਕਰਦਾ, ਉਸ ਪਾਰਟੀ ਨੂੰ ਵੋਟ ਪਾਇਓ ਜਿਹੜੀ ਤੁਹਾਡੀ ਬਿਜਲੀ ਫ੍ਰੀ ਕਰ ਰਹੀ ਆ, ਜਿਹੜੇ ਤੁਹਾਡੇ ਬੱਚਿਆਂ ਬਾਰੇ ਸੋਚ ਰਹੀ ਆ, ਜਿਹੜੇ ਤੁਹਾਡੀਆਂ ਦਵਾਈਆਂ ਫ੍ਰੀ ਕਰ ਰਹੀ ਆ, ਜਿਹੜੀਆਂ ਸੜਕ ਸੁਰੱਖਿਆ ਫੋਰਸ ਤੁਹਾਡੇ ਵਾਸਤੇ ਭੇਜ ਰਹੀ ਆ ਵੀ ਜਿਹੜਾ ਵੀ ਕੋਈ ਮੈਂਬਰ ਹੈਗਾ, ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਨਾ ਰਹਿ ਜਾਵੇ। ਇਸ ਕਰਕੇ ਮੈਂ ਜ਼ਿਆਦਾ ਗੱਲ ਲੰਮੀ ਨਾ ਕਰਾਂ, ਬੇਨਤੀ ਇਹੋ ਕਰਦਾ ਕਿ ਧਾਲੀਵਾਲ ਸਾਹਿਬ ਜੋ ਹੈ ਨੇ, ਬੜੇ ਜ਼ਮੀਨ ਦੇ ਨਾਲ ਜੁੜੇ ਹੋਏ ਤੇ ਬੜੇ ਅੱਛੇ ਇਨਸਾਨ ਨੇ, ਬੜੇ ਸੁਲਝੇ ਇਨਸਾਨ ਨੇ। ਆਪਾਂ ਵੱਧ ਤੋਂ ਵੱਧ ਵੱਡੇ ਮਾਰਜਨ ਦੇ ਨਾਲ ਜਿਤਾ ਕੇ ਇਹ ਜੋ ਸੀਟ ਹੈ, ਇਹ ਮਾਨ ਸਾਹਿਬ ਦੀ ਝੋਲੀ 'ਚ ਪਾਈਏ, ਤਾਂ ਜੋ ਮੋਦੀ ਸਰਕਾਰ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਆ, ਅੱਜ ਜੋ ਸਾਡਾ 8000 ਕਰੋੜ ਰੁਪਈਆ ਰੋਕ ਕੇ ਬੈਠੀ ਹੈ, ਇਸ ਤੋਂ ਇਲਾਵਾ ਹੋਰ ਕਾਫੀ ਫੰਡ ਨੇ ਜਿਹੜੇ ਸਾਡੀ ਮੋਦੀ ਸਰਕਾਰ ਰੋਕ ਕੇ ਬੈਠੀ ਆ। ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਨਾਲ ਸਾਰੇ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਇਹ 13 ਦੀਆਂ 13 ਸੀਟਾਂ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਵਿੱਚ ਪਾ ਕੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਲੋਕ ਸਭਾ ਦੇ ਵਿੱਚ, ਇਹ ਮੰਤਰੀ ਜਿੰਨੇ ਵੀ ਲੋਕ ਸਭਾ ਵਿੱਚ ਪਹੁੰਚਣਗੇ, ਇਹ ਤੁਹਾਡੀ ਆਵਾਜ਼ ਬਣ ਕੇ ਉੱਥੇ ਪਹੁੰਚਣਗੇ। ਮੈਂ ਸਾਰਿਆਂ ਨੂੰ ਇਹ ਵਾਲੀ ਬੇਨਤੀ ਕਰਨੀ ਚਾਹੁੰਦਾ, ਵੱਧ ਤੋਂ ਵੱਧ ਵੋਟਾਂ ਪਾ ਕੇ, ਜਿਸ ਤਰ੍ਹਾਂ 2022 ਦੇ ਵਿੱਚ ਆਪਾਂ ਬੜੇ ਵੱਡੇ ਮਾਰਜਨ ਦੇ ਨਾਲ 92 ਸੀਟਾਂ ਜਿਹੜੀਆਂ ਦਿੱਤੀਆਂ ਸੀਗੀਆਂ ਮਾਨ ਸਰਕਾਰ ਨੂੰ, ਅੱਜ ਇਹ 13 ਦੀਆਂ 13 ਸੀਟਾਂ ਜਿਹੜੀਆਂ ਵਾ, ਇਹ ਜਿੱਤ ਕੇ ਉੱਥੇ ਪਹੁੰਚਾਈਏ ਇਹਨਾਂ ਨੂੰ, ਤਾਂ ਜੋ ਆਉਣ ਵਾਲੇ ਤੁਹਾਡੇ ਜਿੰਨੇ ਵੀ ਕੋਈ ਕੰਮ ਨੇ, ਕੋਈ ਵੀ ਕੰਮ ਮੋਦੀ ਸਰਕਾਰ ਜਾਂ ਕੋਈ ਹੋਰ ਇਹਨਾਂ ਦਾ ਕੋਈ ਵੀ ਨੁਮਾਇੰਦਾ ਮੋਦੀ ਸਰਕਾਰ ਦਾ, ਬੀਜੇਪੀ ਦਾ, ਸਾਡੀ ਕੋਈ ਵੀ ਪੇਮੈਂਟ ਨਾ ਰੋਕ ਸਕੇ, ਜਿਹਦੇ ਨਾਲ ਆਉਣ ਵਾਲਾ ਜਿਹੜਾ ਪੰਜਾਬ ਦਾ ਭਵਿੱਖ ਹੈ, ਜੋ ਰੰਗਲੇ ਪੰਜਾਬ ਦੇ ਉੱਤੇ ਜੋ ਉਹਨਾਂ ਲੀਹਾਂ ਦੇ ਉੱਤੇ ਇਹ ਪੰਜਾਬ ਚੱਲ ਪਿਆ ਹੈ, ਇਹਨੂੰ ਕੋਈ ਦਿੱਕਤ ਨਾ ਆਵੇ।